ਲਓ ਜੀ।
My party, we're just getting started. A life is
ਹਾਂਜੀ ਦੋਸਤੋ, ਕੀ ਹਾਲ ਚਾਲ ਆ? Welcome ਤੁਹਾਡਾ ਨਵੇਂ ਬਲੌਗ ਦੇ ਵਿੱਚ। ਦਿਨ ਚੜ ਗਿਆ ਤੇ ਸਵੇਰ ਦੇ ਵੱਜ ਗਏ ਨੇ ਚਾਰ। ਕਰਕੇ ਆਉਣੇ ਬੁਰਸ਼ ਤੇ ਫਿਰ ਦਿਖਾਉਣਾ ਤੁਹਾਨੂੰ। ਹਜੇ ਆਪਣੀ ਵਾਰੀ ਆਉਣ ਵਾਲੀ ਆ ਬਸ। ਸਾਢੇ ਕੁ ਚਾਰ ਜੇ ਕੰਡਾ ਖੁੱਲ ਕੇ ਦੁਬਾਰਾ ਵਾਰੀ ਆ ਜੂ ਛੇਤੀ ਹੁਣੀ। ਟਰੈਕਟਰ ਤੁਰ ਪਊਗਾ। ਅਮ ਆਪਣੀ ਬਰਾਬਰ ਵਾਲੀ ਲਾਈਨ ਤਾਂ ਤੁਰੀ ਹੋਈ ਆ, ਫਿਰ ਇਕੱਠੀ ਐਂਟਰ ਕਰ ਲੈਣਾ, ਫਿਰ ਘੰਟਾ ਘੰਟਾ ਬੰਦ ਰਹਿੰਦਾ, ਨਹੀਂ ਤਾਂ ਫਿਰ ਛੇ ਵਜੇ ਵਾਰੀ ਆਊ। ਇੱਧਰ ਆ ਬਾਥਰੂਮ ਆ। ਰਾਤ ਦੀ ਟਰਾਲੀਆਂ ਖਾਲੀ ਖੁੱਲੀ ਹੋਈਆਂ ਨੇ, ਉਹ ਖੜੀਆਂ ਨੇ। ਕਰਕੇ ਆਈਏ ਬੁਰਸ਼, ਮਿਲਦੇ ਆ ਬੁਰਸ਼ ਕਰਕੇ। ਲੋ ਜੀ, ਚਾਹ ਧਰ ਲਈਏ, ਪੱਤੀ ਪੁੱਤੀ ਪਾ ਦਈਏ ਇਹ 'ਚ। ਪੱਤੀ ਇਹ 'ਚ ਪਈ ਆ। ਸਵੇਰ ਦੇ ਹੋ ਗਏ ਨੇ ਸਾਢੇ ਚਾਰ। ਮੈਨੂੰ ਲੱਗਦਾ ਡੱਬਾ ਖੁੱਲ ਗਿਆ ਚਾਹ ਵਾਲਾ, ਚੀਨੀ ਵਾਲਾ। ਐ ਬਚ ਗਿਆ, ਬਚ ਗਿਆ। ਅੰਦਰ ਕਿਉਂ ਡੁੱਲੀ ਫਿਰਦੀ ਸੀ? ਚੱਲ ਕੋਈ ਨਾ, ਚਾਹ ਚੀਨੀ ਪਾਈਏ। ਅੱਛਾ ਕੋਈ ਪੱਤੀ ਤਾਂ ਪਾਤੀ, ਹੁਣ ਚੀਨੀ ਪਾ ਦਈਏ। ਪੱਤੀ ਉਬਲ ਜੂ, ਫਿਰ ਚੀਨੀ ਪਾ ਦਾਂਗੇ। ਕਾਹਨੂੰ ਸ਼ੱਕਰ ਹੀ ਲਿਆ ਕਰਾਂਗੇ, ਚੀਨੀ ਕਾਹਨੂੰ ਲੈ ਕੇ ਆਉਣੀ ਆ, ਸ਼ੱਕਰ ਲਿਆ ਕਰਾਂਗੇ। ਦੁੱਧ ਵੀ ਚੱਕ ਲਈ ਉੱਧਰ, ਦੁੱਧ ਇੱਧਰ ਪਿਆ। ਲੋ ਜੀ, ਦੁੱਧ ਵੀ ਪਾਤਾ, ਡੋਲੀ ਦਾ ਕਰਤੀ ਖਾਲੀ। ਲਓ ਜੀ, ਨਾਲ ਵਾਲੀ ਲਾਈਨ ਪਹੁੰਚ ਗਈ ਕੰਡੇ ਤੇ ਆਪਣੀ ਤੁਰ। ਲੋ ਜੀ, ਆ ਗਈ ਆਪਣੇ ਵਾਲੀ ਲਾਈਨ ਦੀ ਵਾਰੀ। ਆਪਣਾ ਟਰੈਕਟਰ ਦਾ ਕਵਰ ਲਾ ਕੇ ਸਟਾਰਟ ਕਰ ਦਈਏ। ਇੱਥੇ ਪਿਆ ਗੁਰਿੰਦਰ, ਉਹ ਪਿਆ। ਲੋ ਜੀ, ਮਾਰ ਦਈਏ ਸੈਲਫ। ਓਕੇ ਆ, ਕਵਰ ਲਾ ਦਾਂਗੇ ਇਹਦਾ ਹੁਣ। ਥੱਲੇ ਛੱਡਤਾ, ਤੇਲ ਨਾਲ ਭਿੱਜਿਆ ਆ। ਲੋ ਜੀ, ਬਿਸਤਰਾ ਸਾਰਾ ਸਮੇਟ ਲਿਆ। ਇਹਦੇ ਵਾਲਾ ਧਰਨਾ ਰਹਿ ਗਿਆ ਗੁਰਿੰਦਰ ਵਾਲਾ ਇੱਕ ਪਾਸੇ। ਉੱਪਰਲਾ ਪੱਲੜ ਵੀ ਬੰਨ੍ਹਦੇ ਆ। ਚਲੋ ਉਹਨੂੰ ਸਮਾਰ ਕੇ ਬੰਨ ਆਦੇ ਬਿਸਤਰੇ ਜੀ ਨੂੰ। ਧੁੰਦ ਦੇਖ ਲਓ ਕਿੰਨੀ ਆ ਗਈ।
ਨਹੀਂ ਤਾਂ ਹੁੰਦਾ ਹੁਣ ਛੇ ਤੋਂ ਸੱਤ ਗੇਟ ਬੰਦ ਰਹੂਗਾ। ਅੱਧਾ ਘੰਟਾ ਹੀ ਰਹਿ ਗਿਆ, ਫਿਰ ਖੁੱਲ ਜੂ, ਫਿਰ ਇਕੱਠੇ ਜਾਣਗੀਆਂ ਟਰਾਲੀਆਂ ਅੰਦਰ। ਆਹ ਟਰੈਕਟਰ ਵਾਲਾ ਆਇਆ ਨਹੀਂ। ਇੱਕੇ ਦਿਖਾਉਣਾ ਤੁਹਾਨੂੰ ਆਹ ਟਰੈਕਟਰ ਦਿਖਾਉਣਾ। ਟਰੈਕਟਰ ਸੀਗਾ ਇੱਥੇ ਆਹ ਜਾਲੇ ਜਿੱਥੇ ਖਾ- ਖਾਲੀ ਹੋ ਗਿਆ ਸੀ। ਅਸੀਂ ਗੇਟ ਕੰਨੀ ਸੀਗੇ ਉੱਧਰ। ਬੰਦਾ ਟਰੈਕਟਰ ਇੱਥੋਂ ਕੱਢ ਕੇ ਦੂਜੀ ਆਹ ਲਾਈਨ ਦੇ ਮਗਰ ਲਾ ਕੇ ਲੈ ਗਿਆ। ਵੀ ਦੱਸ ਫਿਰ ਕਿਹੜਾ ਬਾਰੀ ਆ ਗਈ ਉੱਥੇ ਜਾ ਕੇ, ਫਿਰ ਮੈਂ ਕਰਕੇ ਅਗਲੇ ਨੇ ਖੜਵਾਤਾ। ਚਲਾਕ ਬੜੇ ਬਣਦੇ ਨੇ। ਇੱਥੇ ਖੜਾ ਉਹਨਾਂ ਨੇ ਉੱਥੇ ਜਾ ਕੇ ਗਾਂਹ ਪਤਾ ਲੱਗ ਗਿਆ, ਉਹਨਾਂ ਨੇ ਬੈਕ ਕਰਕੇ ਸਾਈਡ ਤੇ ਖੜਵਾਤਾ। ਕਹਿੰਦਾ ਖੜਾ ਇੱਧਰ, ਮੂਹਰੇ ਲੈ ਕੇ ਆਇਆ ਤੂੰ ਮਗਰੋਂ ਕੱਢ ਕੇ। ਆਹ ਸੱਤੀ ਦੀ ਵਾਲਾ ਕੱਢ ਕੇ ਲਿਆ ਮੂਹਰੋਂ। ਆਹ ਦੇਖੋ ਪੰਜ ਸੌ ਪਝੱਤਰ, ਚਾਰ ਸੌ ਪਝੱਤਰ ਆ ਟਰਾਲੀ, ਉਹ ਅਠਾਰਾਂ ਫੁੱਟੀ ਵਜਨ ਲੱਦਿਆ ਦੇਖੀ। ਲੋ ਜੀ, ਹੋ ਗਈ ਰੈਡੀ ਟਰਾਲੀਆਂ। ਲੋ ਜੀ, ਗੁਰਿੰਦਰ ਚਲਾਉਂਦਾ ਆਪਣੇ ਵਾਲਾ। ਆਹ ਬਾਬੇ ਦਾ ਦੋ ਟਰੈਕਟਰ ਸੀਗੇ। ਬਾਬਾ ਕਹਿੰਦਾ ਮੇਰਾ ਇੱਕ ਮਾੜਾ ਗਾਹਾਂ ਕਰ ਦੋ। ਉਹ ਕਹਿੰਦਾ ਮੈਨੂੰ ਇਹ ਆਉਂਦਾ ਨਹੀਂ, ਕਹਿੰਦਾ ਤੂੰ ਚਲਾ ਲਾ। ਤੁਰ ਪਈ, ਤੁਰ ਪਈ ਲਾਈਨ, ਤੁਰ ਪਈ ਆਪਣੇ ਵਾਲੀ ਵੀ। ਆਹ ਟਰਾਲੀ ਜਾਂਦੀ ਆਪਣੇ ਵਾਲੀ ਮੂਹਰੇ, ਗੁਰਿੰਦਰ ਚਲਾਉਂਦਾ। ਇਹੀ ਟਰੈਕਟਰ ਦਾ ਬੰਦਾ ਇੱਕ ਮਗਰ ਆਉਂਦਾ, ਇੱਕ ਮੂਹਰੇ ਗਿਆ। ਤਿੰਨ ਚਾਰ ਟਰਾਲੀਆਂ ਸੀ ਇਹਨਾਂ ਦੀਆਂ। ਕੰਡੇ ਥਾਈਂ ਕਰਦੇ, ਕਹਿੰਦਾ ਵੀਰਾ ਬਣ ਕੇ, ਕਹਿੰਦਾ ਬੁਆਉਂਦੀ।
ਸਿਰੋਂ ਹੀ ਬਣੇ ਮਿੱਠੀਏ ਬਣਦੇ ਜੇ।
ਕੰਮ ਫੇਰ ਹੋ ਗਿਆ, ਗੇਟ ਮੂਹਰੇ ਆ ਕੇ ਫੇਰ ਬੰਦ ਹੋ ਗਿਆ। ਲੋ ਜੀ, ਵਜਨ ਹੋਇਆ ਦੋ ਸੌ ਸਤੱਤਰ ਕੁਆਂਟਲ, ਸੱਠ ਕੁਆਂਟਲ ਨੱਬੇ ਕਿਲੋ ਟਰੈਕਟਰ ਟਰਾਲੀ ਨਿਕਲ ਜੂ, ਬਾਕੀ ਬਚ ਗਿਆ। ਦੋ ਸੌ ਸਤੱਤਰ ਪੁਆਇੰਟ ਵੀਹ ਕਿਲੋ ਹੋਇਆ। ਮਹਿੰਦਰੇ ਦਾ ਜ਼ੋਰ ਦਿਖਾਉਣਾ ਤੁਹਾਨੂੰ, ਮਹਿੰਦਰੇ ਦਾ ਜ਼ੋਰ ਲੱਗਦਾ। ਛੋਟਾ ਨਾ, ਛੋਟਾ ਵਾਲਾ।
ਮਹਿੰਦਰੀ ਦਾ ਜ਼ੋਰ ਲਵਾਤਾ, ਟਰਬੋ ਕਰਾਇਆ ਹੋਇਆ ਮੈਨੂੰ ਲੱਗਦਾ, ਟਰਬੋ ਕਰਾਇਆ, ਟਰਬੋ ਮਹਿੰਦਰਾ ਇਹ ਚਾਰ ਸੌ ਪਝੱਤਰ, ਤਿੰਨ ਸੌ ਕੁਆਂਟਲ ਦੇ ਗੇੜ ਚ ਗੰਨਾ ਆਊ। ਚੈਨ ਤੇ ਪਹੁੰਚ ਗਿਆ, ਖੋਲਦੇ ਆ ਰਾੜ ਨਾਲ ਰੱਸੇ। ਥੱਲੇ ਲੱਜ ਖੋਲਤੀ, ਇਧਰੋਂ ਖੋਲ ਲਾ ਜਾਨੂੰ ਉਹਨੂੰ ਇਕੱਠੀ ਕਰ ਦੇਣਾ ਮੈਂ। ਲੱਜ ਕਰਦੀ ਇਕੱਠੀ, ਉੱਥੇ ਲਾ ਦਈਏ ਹੁਣ। ਲੋ ਜੀ, ਰੱਸੇ ਖੋਲ ਹੋ ਗਏ ਤੇ ਲੱਗਿਆ ਇਹ ਤੋਂ ਬਾਅਦ ਟਰਾਲੀ ਖਾਲੀ ਕਰਨ। ਰਾੜ ਚਾਹੀਦੀ ਸੀ, ਉਹ ਤਾਂ ਲੈਤੀ ਦੂ ਇਹਨਾਂ ਦੂਜੇ ਤੋਂ ਹੀ ਲੈਤੀ ਆ, ਜਿਹੜਾ ਇਹਨਾਂ ਦਾ ਦੂਜਾ ਫਾਰ ਟਰੇ ਲਾਊਗਾ ਹੁਣ ਇਹ। ਉਧਰ ਆਉਂਦਾ ਮਹਿੰਦਰਾ ਬੁੱਕਦਾ, ਸਿਰਾ ਕਰਿਆ ਪਿਆ ਬੰਦੇ ਦਾ ਟਰਬੋ ਲਾ ਕੇ ਉਹਦਾ, ਪਰ ਕਿਹੜਾ ਦੂਰੋਂ ਹੀ ਕਰ ਦਿੰਦਾ।
में उम्री बराबरी का कोई फ़ायदा ही नहीं हुआ।
ਲੋ ਜੀ, ਹੋ ਗਿਆ ਵਜਨ ਖਾਲੀ ਟਰਾਲੀ ਦਾ ਵੀ। ਹੁਣ ਫੜਦੇ ਆ ਪਰਚੀ ਅੰਦਰ ਜਾ ਕੇ। ਦੋ ਸੌ ਚੌਦਾਂ ਹੋਇਆ ਨੈਟ weight।
ਮੋਟਾ ਸੰਤਰਾ ਪੀ ਕੇ ਜੱਟਾ ਬਣਦੇ ਮੋਟੀ ਸਾਮੀ।
ਗੋ।
ਠੰਡੀ ਪੈਣ ਨੀ ਦਿੱਤੀ ਜਮਾ ਬਦਲੇ ਦੀ ਅੱਗ ਰਿਹਾ ਹੱਥਾਂ ਨਾਲ।
ਲੋ ਜੀ, ਪਹੁੰਚ ਗਿਆ ਪਿੰਡ। ਲੇਬਰ ਆਉਂਦੀ ਆ ਮਗਰ, ਜੇ ਟਰੈਕਟਰ ਵੀ ਲਿਆ, ਟਰਾਲੀ ਭਰਨੀ ਦੁਬਾਰਾ ਖੜਾਉਂਦੇ ਆ। ਕੱਲ ਦਾ ਦਿਨ ਛੱਡ ਕੇ ਪਰਸੋਂ ਦੀ ਫੇਰ ਪਰਚੀ ਆ ਤੇ ਭਰਨੀ ਖੜਾ ਦੀ ਇੱਥੇ ਟਰਾਲੀ ਹੁਣ।
ਉਹ ਵੀ ਟਰਾਲੀ ਭਰਦੇ ਨੇ, ਕੱਲ ਇੱਥੇ ਹੋਇਆ ਸੀ, ਅੱਜ ਇੱਥੇ ਹੋ ਗਿਆ ਕੰਮ, ਅੱਜ ਉਰੇ ਦਾ ਹੋ ਗਿਆ। ਲੋ ਜੀ, ਮੁੜ ਕੇ ਆ ਗਏ। ਟਰਾਲੀ ਬਸ ਹੋ ਗਈ ਇੱਥੋਂ ਜਿੰਨੀ ਹੋਣੀ ਸੀ, ਬਾਕੀ ਉਧਰੋਂ ਭਰਾਂਗੇ ਰੱਸੇ ਕੱਸ ਕੇ। ਹੁਣ ਦੂਜੀ ਮੋਟਰ ਤੇ ਲੈ ਕੇ ਆਉਂਦੇ ਜਿਹੜੇ ਦੂਜੇ ਖੇਤ ਗੰਨਾ ਇੱਥੇ ਹੋ ਗਿਆ ਖਤਮ, ਟਾਟਾ ਬਾਏ ਬਾਏ ਕਹਿ ਗਿਆ ਉਰੇ ਤਾਂ। ਹੋਰ ਹੋਣਗੀਆਂ ਜੀ ਦਸ ਵੀਹ ਭਰੀਆਂ ਹੋਈਆਂ। ਬਾਕੀ ਜਿਹੜੀ ਮਗਰ ਟਰਾਲੀ ਲੱਗੀ ਉਹ ਜੀ ਰਾਹੀਂ ਪੈ ਰਿਹਾ ਜੀ। ਹੁਣ ਗੰਨਾ ਮੋਟਰਾਂ ਆਪਾਂ ਘਰੇ ਖੜਾਏ, ਫਿਰ ਟਰੈਕਟਰ ਲੈ ਕੇ ਜਾਵਾਂਗੇ। ਦੋ ਤਿੰਨ ਟਰੈਕਟਰ ਹੋ ਗਏ, ਇੱਕ ਅਜੇ ਲੈ ਆਊ। ਲੋ ਜੀ, ਤੀਹ ਕੁ ਭਰੀਆਂ ਰਹਿੰਦੀਆਂ ਸੀ ਹਫ਼ਤੇ ਦੀਆਂ, ਫਿਰ ਇਹ ਤੋਂ ਬਾਅਦ ਚ ਉਧਰ ਜਾ ਕਰਾਂਗੇ ਲੋਡ। ਆਹੀ ਜਿਹੜੀ ਰਹਿੰਦੀ ਸੀ ਰਹਿੰਦੀ ਸੀ ਆ, ਬਾਕੀ ਇੰਨੀ ਹੋ ਗਈ। ਕਿਆ ਲੱਗ ਗਈ? ਇੱਕ, ਦੋ, ਤਿੰਨ, ਚਾਰ, ਪੰਜ, ਛੇਵੀਂ ਲੱਗ ਰਹੀ ਹੈ ਤੇ ਬਾਕੀ ਉਧਰ ਜਾ ਕੇ ਲੋਡ ਹੋ ਜਾਊਗਾ। ਪੈ ਗਈਆਂ ਲੱਜਾਂ, ਇੱਥੇ ਵਾਲਾ ਨਿਬੜ ਗਿਆ ਗੰਨਾ, ਅੱਠ ਲੱਗ ਗਈਆਂ ਪਾਲਾਂ ਤੇ ਰਾਜੂ ਲੱਗਿਆ ਰੱਸਾ ਕਸਣ, ਅੱਠ ਪਾਲ ਲੱਗ ਗਈ। ਕਢਾ ਦਾਂਗੇ ਬਸ ਇਹਨਾਂ ਨੂੰ ਉੱਥੇ ਜਾ ਕੇ, ਕੱਲ ਨੂੰ ਭਰਾਂਗੇ ਬਾਕੀ, ਕਿਉਂਕਿ ਪਰਚੀ ਪਰਸੋਂ ਦੀ ਆ। ਬਾਕੀ ਉਧਰੋਂ ਲੱਦਣਾ ਆਪਣਾ ਉਹ ਉੱਥੇ ਖੱਤੇ 'ਚ, ਉਹ ਤੇ ਉਹ ਉੱਥੇ ਆ ਗੰਨਾ, ਉਹ ਉੱਥੇ ਕੱਲ ਨੂੰ ਲੱਦਾਂਗੇ ਫਿਰ। ਉਹ ਉੱਥੇ ਭਰੀ ਵੱਡੀ ਪਈ ਭਰੀ, ਜੇ ਘੱਟ ਘੁੱਟਦੀ ਹੋਈ ਐਤਕੀ ਵੱਧ ਲੈ ਕੇ ਜਾਂਗੇ, ਢਾਈ ਸੌ ਦੇ ਕਰੀਬ। ਆਹ ਦੇ ਮੂਹਰੇ ਪਈ ट्रैक्टर पे पड़ी है, उसके पास है वो देखो, अभी उठाई थी मैंने, मेरा फोन बंद हो गया था। ਓ ਜੀ, ਲੈ ਕੇ ਚੱਲੇ, ਜਾ ਕੇ ਅੱਡੇ ਤੇ ਖੜਾ ਦਾਂਗੇ ਟਰਾਲੀ ਨੂੰ, ਲਾਉਣੇ ਆ ਗਾਣੇ, ਫਿਰ ਮਿਲਦੇ ਆ ਤੈਨੂੰ।
A few moments later.
ਲੋ ਜੀ, ਅੱਠ ਰਹਿ ਗਈ, ਦਸਵੀਂ ਫਾਲ ਲੱਗਦੀ ਹੈ। ਹਾਂ, ਡਿਜ਼ਾਈਨ ਕਰਦਾ ਮੁੰਡਾ। ਠੱਡਾ ਲਾਉਣ ਲੱਗਿਆ ਠੱਡੇ, ਪਹਿਲਾਂ ਐਂ ਠੱਡੇ ਲੱਗਦੇ ਆ, ਫਿਰ ਐਂ ਉੱਤੇ ਫੇਰ ਪਾਲ ਸ਼ੁਰੂ ਕਰ ਦਿੰਦੇ ਆ।
ਬੈ ਜਰਮਾ ਜਰ ਠੋਕੀ ਦਿਓ।
ਲਓ ਜੀ, ਤੇਰਾਂ ਲਾਤੀਆਂ, ਅੱਗੇ ਪਿਛਲੀ ਵਾਰੀ ਬਾਰਾਂ ਬਾਰ੍ਹਵੀਂ ਦਾ ਸੀ, ਤੇਰ੍ਹਵੀਂ ਪੂਰੀ ਲੱਗ, ਚੌਦ੍ਹਵੀਂ ਦਾ ਕਰ ਦੇਣੀ ਆ ਹੁਣ। ਆਹ ਕੰਬਲ ਸੁੱਕਣੇ ਪਾਏ ਪਏ ਨੇ ਮੇਰੇ। ਬਸ ਟਰਾਲੀ ਭਰ ਗਈ ਅੱਜ ਤਾਂ, ਨਿਬੜ ਗਿਆ ਕੰਮ। ਜਾਊ ਢਾਈ ਸੌ ਤੋਂ ਉੱਤੇ ਵਜਨ। ਅੰਦਰ ਟਰੈਕਟਰ ਦਾ ਕਵਰ ਵੀ ਸੁੱਕਣਾ ਪਾਇਆ ਹੋਇਆ। ਠੱਡਿਆਂ ਕਰਕੇ ਟਰਾਲੀ ਉੱਚੀ ਚਲੀ ਗਈ, ਨਹੀਂ ਉਨੀ ਉਨੀ ਨੀਵੀਂ ਰਹਿ ਜਾਣੀ ਸੀ, ਦੋ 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 ਪਾਲਾਂ ਥੱਲੇ ਆ ਜਾਣੀ ਸੀ। ਠੱਡੇ ਲਾ ਕੇ ਟਰਾਲੀ ਉੱਚੀ ਲੰਘ ਗਈ। ਹੋਰ ਅੱਗੇ ਟਰਾਲੀ ਦੇਖਾਂਗੇ ਹੁਣ ਵਜਨ ਕਿੰਨਾ ਉਤਰਦਾ। ਹੁਣ ਟੁਕੜੀ ਛੱਡਦੇ ਨੇ ਤੇ ਟੁਕੜੀ ਛੱਟ ਕੇ ਉਹ ਕਰਨਗੇ, ਰੱਸੇ ਕੱਸਣਗੇ। ਹੁਣ ਰੱਸੇ ਕਸ ਹੋ ਗਏ ਆ, ਹੁਣ ਖੜਾਉਣੇ ਆ ਬਸ ਜਾ ਕੇ ਪੰਪ ਤੇ। ਫੇਰ ਓਕੇ ਹੋ ਗਈ ਰੱਸੇ ਕਰਨੀ, ਉਹ ਉੱਥੇ ਖੜਾਵਾਂਗੇ।